ਸੁਰਪੀਰ ਬਾਦਲ ਕਹਿੰਦਾ ਕਹਿੰਦਾ ਖੇਤਰੀ ਪਾਰਟੀ ਆ ਹੁਣੇ-ਹੁਣੇ ਉਹਨਾਂ ਦੇ ਮਿੰਤਾ ਕਰਕੇ ਹੱਡੇ ਨੇ ਭਾਜਪਾ ਲੈਣੀਆਂ ਵੀ ਸਾਡੇ ਨਾਲ ਸਹਿਯੋਗਤਾ ਕਰ ਲੋ ਕਹਿੰਦੇ ਅਸੀਂ ਨਹੀਂ ਕਰਦੇ ਤੁਸੀਂ ਸਾਨੂੰ ਵੀ ਡੋਬੋਗੇ ਤੁਹਾਡਾ ਜਿਹੜਾ ਹਾਲ ਹੈ ਤੁਸੀਂ ਨਾਲ ਸਾਨੂੰ ਡੋਬੋਗੇ ਸੁਰੀਰੋ ਇਹ ਨਾ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਗੱਠ ਜੋੜ ਹੈ ਇਹ ਕਛੂ ਤੇ ਕਛੂ ਤੇ ਚੂਹੇ ਦੀ ਦੋਸਤੀ ਵਾਲਾ ਹੈ ਕਛੂ ਤੇ ਚੂਹੇ ਦੀ ਦੋਸਤੀ ਹੋ ਗਈ ਕਛੂ ਕੁੰਮੇ ਤੇ ਚੂਹੇ ਦੀ ਕਹਿੰਦੇ ਯਾਰ ਆਪਾਂ ਨਾਲ ਹੀ ਰਿਆ ਕਰਾਂ ਇਕੱਠੇ ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬਨ ਲੀਆਂ ਕਹਿੰਦੇ ਇਕੱਠੇ ਰਿਆ ਕਰਾਂਗੇ ਥੋੜੀ ਜੀ ਗਰਮੀ ਹੋਈ ਕਛੂ ਨੂੰ ਗਰਮੀ ਲੱਗੀ ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਪਿੱਛੇ ਚੂਹਾ ਬੰਨਿਆ ਹੋਇਆ ਟੋਪੇ ਦੇ ਵਿੱਚ ਵੜ ਗਿਆ ਥੱਲੇ ਉਹ ਡੁੱਬ ਕੇ ਚੂਹਾ ਮਰ ਗਿਆ ਜੀ ਚੂਹਾ ਮਰ ਗਿਆ ਘੰਟੇ ਕੁ ਬਾਅਦ ਜਦੋਂ ਕਛੂ ਬਾਹਰ ਆਇਆ ਕਿ ਬਾਹਰ ਆ ਗਏ ਹੁਣ ਚਲੋ ਗਰਮੀ ਘਟ ਗਈ ਤਾਂ ਤਾਹਾਂ ਇੱਕ ਬਾਜ ਫਿਰਦਾ ਸੀ ਉਹਨੇ ਦੇਖਿਆ ਵੀ ਚੂਹਾ ਮਰਿਆ ਪਿਆ ਉਹਨੇ ਮਾਰੀ ਚਪਟਾ ਆਪਣੇ ਪੰਜਿਆਂ ਨਾਲ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਕਿਉਂਕਿ ਬੰਨਿਆ ਹੋਇਆ ਸੀ ਨਾਲ ਉਹ 200 ਮੀਟਰ ਤੋਂ ਕਛੂ ਡਿੱਗ ਗਿਆ ਦੇਖ ਕੇ ਕਛੂ ਮਰ ਗਿਆ ਸੋ ਵੀਰੋ ਇਹ ਇੱਕ ਦੂਜੇ ਨੂੰ ਡੋਬਣ ਆਲੇ ਨੇ ਇਹ ਫੈਸਲਾ ਕਰ ਲੈਣ ਕਛੂ ਕੌਣ ਹੈ ਤੇ ਝੂਹਾ ਕੌਣ ਹੈ ਐਨਾ ਪਤਾ ਮਾਰਨਾ ਦੋਨਾਂ ਨਹੀਂ ਹੈ ਬਸ ਸੁਖਬੀਰ ਬਾਦਲ ਕਹਿੰਦਾ ਕਹਿੰਦਾ ਖੇਤਰੀ ਪਾਰਟੀ ਆ ਹੁਣੇ ਹੁਣੇ ਉਹਨਾਂ ਨੇ ਮਿੰਤਾ ਕਰਕੇ ਹੜੇ ਨੇ ਭਾਜ ਪਾ ਲੈਣੀਆਂ ਵੀ ਸਾਡੇ ਨਾਲ ਹਿਜਤਾ ਕਰ ਲੋ ਕਹਿੰਦੇ ਅਸੀਂ ਨਹੀਂ ਕਰਦੇ ਤੁਸੀਂ ਸਾਨੂੰ ਵੀ ਡੋਬੋਂਗੇ ਤੁਹਾਡਾ ਜਿਹੜਾ ਹਾਲ ਹੈ ਤੁਸੀਂ ਨਾਲ ਸਾਨੂੰ ਡੋਬੋਂਗੇ ਸੋ ਵੀਰੋ ਇਹ ਨਾ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਗੱਠ ਜੋੜਾ ਹੈ ਇਹ ਕਛੂ ਤੇ ਕਛੂ ਤੇ ਚੂਹੇ ਦੀ ਦੋਸਤੀ ਵਾਲਾ ਹੈ ਕਛੂ ਤੇ ਚੂਹੇ ਦੀ ਦੋਸਤੀ ਹੋ ਗਈ ਕਛੂ ਕੁੰਮੇ ਤੇ ਚੂਹੇ ਦੀ ਕਹਿੰਦੇ ਯਾਰ ਆਪਾਂ ਨਾਲ ਹੀ ਰਹਿਆ ਕਰਾਂਗੇ ਇਕੱਠੇ ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ ਲੀਆਂ ਕਹਿੰਦੇ ਇਕੱਠੇ ਰਹਿਆ ਕਰਾਂਗੇ ਥੋੜੀ ਜੀ ਗਰਮੀ ਹੋਈ ਕਛੂ ਨੂੰ ਗਰਮੀ ਲੱਗੀ ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਪਿੱਛੇ ਚੂਹਾ ਬੰਨਿਆ ਹੋਇਆ ਟੋਪੇ ਦੇ ਵਿੱਚ ਵੜ ਗਿਆ ਥੱਲੇ ਉਹ ਡੁੱਬ ਕੇ ਚੂਹਾ ਮਰ ਗਿਆ ਜੀ ਚੂਹਾ ਮਰ ਗਿਆ ਘੰਟੇ ਕੇ ਬਾਅਦ ਜਦੋਂ ਕਛੂ ਬਾਹਰ ਆਇਆ ਕਿ ਬਾਹਰ ਆ ਗਏ ਹੁਣ ਚਲੋ ਗਰਮੀ ਘਟ ਗਈ ਤਾਂ ਤਾਹਾਂ ਇੱਕ ਬਾਜ ਫਿਰਦਾ ਸੀ ਉਹਨੇ ਦੇਖਿਆ ਵੀ ਚੂਹਾ ਮਰਿਆ ਪਿਆ ਉਹਨੇ ਮਾਰੀ ਚਪਾਟ ਆਪਣੇ ਪੰਜਿਆਂ ਨਾਲ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਕਿਉਂਕਿ ਬੰਨਿਆ ਹੋਇਆ ਸੀ ਨਾਲ ਹੋ 200 ਮੀਟਰ ਤੋਂ ਕੱਛੂ ਡਿੱਗਿਆ ਦੇਖ ਕ ਕੱਛੂ ਮਰ ਗਿਆ ਸੋ ਵੀਰੋ ਇਹ ਇੱਕ ਦੂਜੇ ਨੂੰ ਡੋਬਣ ਆਲੇ ਨੇ ਇਹ ਫੈਸਲਾ ਕਰ ਲੈਣ ਕੱਛੂ ਕੌਣ ਹੈ ਤੇ ਝੂਆ ਕੌਣ ਹੈ ਐਨਾ ਪਤਾ ਮਰਨਾ ਦੋਨਾਂ ਨਹੀਂ ਹੈ ਬਸ ਸੁਖਬੀਰ ਬਾਦਲ ਕਹਿੰਦਾ ਕਹਿੰਦਾ ਖੇਤਰੀ ਪਾਰਟੀ ਆ ਹੁਣੇ ਹੁਣੇ ਉਹਨਾਂ ਨੇ ਮਿੰਤਾ ਕਰਕੇ ਸਾਡੇ ਨੇ ਭਾਜ ਪਾ ਲੈਣੀਆਂ ਕਿ ਸਾਡੇ ਨਾਲ ਜਿਹਾਤਾ ਕਰ ਲੋ ਕਹਿੰਦੇ ਅਸੀਂ ਨਹੀਂ ਕਰਦੇ ਤੁਸੀਂ ਸਾਨੂੰ ਵੀ ਡੋਬੋਗੇ ਤੁਹਾਡਾ ਜਿਹੜਾ ਹਾਲ ਹੈ ਤੁਸੀਂ ਨਾਲ ਸਾਨੂੰ ਡੋਬੋਗੇ ਸੋ ਵੀਰੋ ਇਹ ਨਾ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਗੱਠ ਜੋੜਾ ਹੈ ਇਹ ਕਛੂ ਤੇ ਕਛੂ ਤੇ ਚੂਹੇ ਦੀ ਦੋਸਤੀ ਵਾਲਾ ਹੈ ਕਛੂ ਤੇ ਚੂਹੇ ਦੀ ਦੋਸਤੀ ਹੋ ਗਈ ਕਛੂ ਕੁੰਮੇ ਤੇ ਚੂਹੇ ਦੀ ਕਹਿੰਦੇ ਯਾਰ ਆਪਾਂ ਨਾਲ ਹੀ ਰਿਆ ਕਰਾਂ ਇਕੱਠੇ ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬਨ ਲੀਆਂ ਕਹਿੰਦੇ ਇਕੱਠੇ ਰਿਆ ਕਰਾਂਗੇ ਥੋੜੀ ਜੀ ਗਰਮੀ ਹੋਈ ਕਛੂ ਨੂੰ ਗਰਮੀ ਲੱਗੀ ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਪਿੱਛੇ ਚੂਹਾ ਬੰਨਿਆ ਹੋਇਆ ਟੋਪੇ ਦੇ ਵਿੱਚ ਵੜ ਗਿਆ ਥੱਲੇ ਉਹ ਡੁੱਬ ਕੇ ਚੂਹਾ ਮਰ ਗਿਆ ਜੀ ਚੂਹਾ ਮਰ ਗਿਆ ਘੰਟੇ ਕੇ ਬਾਅਦ ਜਦੋਂ ਕਛੂ ਬਾਹਰ ਆਇਆ ਕਿ ਬਾਹਰ ਆ ਗਏ ਹੁਣ ਚਲੋ ਗਰਮੀ ਘਟ ਗਈ ਤਾਂ ਤਾਹਾਂ ਇੱਕ ਬਾਜ ਫਿਰਦਾ ਸੀ ਉਹਨੇ ਦੇਖਿਆ ਵੀ ਚੂਹਾ ਮਰਿਆ ਪਿਆ ਉਹਨੇ ਮਾਰੀ ਚਪਾਟ ਆਪਣੇ ਪੰਜਿਆਂ ਨਾਲ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਕਿਉਂਕਿ ਬੰਨਿਆ ਹੋਇਆ ਸੀ ਨਾਲ ਉਹ 200 ਮੀਟਰ ਤੋਂ ਕਛੂ ਡਿੱ ਗਿਆ ਕਿ ਕਛੂ ਮਰ ਗਿਆ ਸੋ ਵੀਰੋ ਇਹ ਇੱਕ ਦੂਜੇ ਨੂੰ ਡੋਬਣ ਵਾਲੇ ਨੇ ਇਹ ਫੈਸਲਾ ਕਰ ਲੈਣ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ ਐਨਾ ਪਤਾ ਮਰਨਾ ਦੋਨਾਂ ਨਹੀਂ ਹੈ ਬਸ